ਲੁਕਾ ਜਾਈ ਪੰਜ ਪਿਆਰਾਂ ਨੂੰ ਉਹਨਾਂ ਬਾਰੇ ਕੀ ਤਰ੍ਹਾਂ ਦੇਖਦੇ। ਤਕੋ ਬੜੀ ਤਰਾਸ ਦੀ ਆ ਮੈਂ ਕਹਿ ਸਕਦਾ ਬੜੀ ਚਿੰਤਾ ਵਾਲੀ ਗੱਲ ਆ ਪੰਥਕ ਸਫਾਂ ਚ ਜੋ ਹਾਲਾਤ ਅੱਜ ਬਣੇ ਹੋਏ ਨੇ ਕੌਮ ਜਾਨੀ ਕਿਸਮ ਦੀ ਲੀਡਰਲੈਸ ਹੋਈ ਪਈ ਆ ਲਾਵਾਰਸ ਹੋਈ ਪਈ ਆ ਕੋਈ ਮਤਲਬ ਕਿਸ ਪਿਛਲੇ ਸਮੇਂ ਚ ਜਿਸ ਤਰ੍ਹਾਂ ਪਰੰਪਰਾਵਾਂ ਦਾ ਬ੍ਰਿਆ ਦਾ ਮਲਖਾਨ ਹੋਇਆ ਉਦੇ ਨਾਲ ਸਾਡੀਆਂ ਸੰਸਥਾਵਾਂ ਵੀ ਬਤਨਾਵ ਹੋ ਗਿਆ ਸਾਡੇ ਜਿਹੜੇ ਸਿੰਘ ਸਹਿਬਾਨ ਜਿਹੜੇ ਜਥੇਦਾਰ ਸਹਿਬਾਨ ਜਿਹੜੇ ਪੰਥ ਨੂੰ ਸੇਧ ਦਿੰਦੇ ਸੀ ਉਹਨਾਂ ਤੇ ਰਾਜਸੀ ਲਾਹੇ ਲੈਣ ਲਈ ਚਿਕਰੋਸ਼ਾੜੀ ਕਰਕੇ ਉਹਨਾਂ ਦਾ ਕੱਦ ਪਾਉਣਾ ਕਰਤਾ ਉਹਨਾਂ ਦਾ ਸਤਕਾਰ ਕੌਮਤ ਘਟਾਤਾ ਮਤਲਬ ਇਹ ਜਿਹੜਾ ਰਾਜਸੀ ਦਖਲਅੰਦਾਜ਼ੀ ਆ ਉਹਨੇ ਘਾਣ ਕਰਤਾ ਸਾਡੀਆਂ ਸੰਸਥਾਵਾਂ ਦਾ ਹਾਲਾਤ ਇਹ ਹੋ ਗਏ ਵੀ ਹੁਣ ਕਿਸੇ ਟਾਈਮ ਲੀਡਰਾਂ ਨਾਲ ਲੜਦੇ ਸੀ ਹੁਣ ਜਸੇਦਾ ਸਾਹਿਬਾਨ ਸਿੰਘ ਸਹਿਬਾਨ ਆਪਸ ਵਿੱਚ ਲੜ ਲਾ ਕੇ ਤਖਤਾਂ ਦੀ ਲੜਾਈ ਆਪਸ ਵਿੱਚ ਹੋ ਗਈ ਸੋ ਬੜੀ ਚਿੰਤਾ ਵਾਲੀ ਗੱਲ ਆ ਇਹ ਅੱਜ ਦੇ ਹਾਲਾਤਾਂ ਨੂੰ ਸੁਨਿਟਣ ਲਈ ਅੱਜ ਦੇ ਹਾਲਾਤਾਂ ਚੋਂ ਕੌਮ ਨੂੰ ਕੱਢਣ ਲਈ ਇੱਕੋ ਇੱਕ ਰਾਹ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਚੋਣਾਂ ਔਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਲੰਮਾ ਸਮਾਂ ਨਾ ਹੋਣ ਕਰਕੇ ਮੌਜੂਦਾ ਸਿਸਟਮ ਦੇ ਵਿੱਚ ਸਿਕ ਪਾਉਣ ਦਾ ਵੱਢੀ ਨਾ ਹੋਣ ਕਰਕੇ ਅੱਜ ਆਪਾ ਤਾਪੀਅਲ ਹਾਲਾਤ ਬਣੇ ਹੋਏ ਨੇ ਸੋ ਇਹਨਾਂ ਹਾਲਾਤਾਂ ਮਲ ਕੇਵਲ ਤੇ ਕੇਵਲ ਹੱਲ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਨਰਲ ਚੋਣਾਂ ਜ਼ਰੂਰੀ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਬੰਤਰ ਮੁੜ ਸਿਰ ਜੀਤੀ ਹੋ ਰਹੀ ਆ ਪੁਨਰਗਠਨ ਹੋ ਰਿਹਾ ਸ੍ਰੀ ਅਕਾਲ ਤਖਤ ਸਾਹਿਬ ਦੇ ਫਰਮਾਨ ਤੇ 2 ਦਸੰਬਰ 2024 ਨੂੰ ਜਿਹੜਾ ਰੋਡ ਮੈਪ ਦਿੱਤਾ ਉਹਦੇ ਅਨੁਸਾਰ ਮੈਂ ਸਮਝਦਾ ਅਗਲੇ ਮਹੀਨੇ ਅਗਸਤ ਦੇ ਦੂਜੇ ਹਫਤੇ ਤੋਂ ਪਹਿਲਾਂ ਪਹਿਲਾਂ ਅਸੀਂ ਉਸ ਪੁਨਰ ਸਿਰਜिती ਜਿਹੜੀ ਆ ਉਹਦਾ ਮੁਕੰਮਲ ਹੋ ਜਾਏਗੀ ਔਰ ਉਹਦਾ ਗਠਨਨ ਹੋ ਜਾਏਗਾ ਔਰ ਸੰਗਠਨ ਬਣੇਗਾ ਤੇ ਉਹ ਤੋਂ ਬਾਅਦ ਇਹ ਜਿਹੜੀਆਂ ਚੁਣੌਤੀਆਂ ਨੇ ਇਹਨਾਂ ਦਾ ਹੱਲ ਕੱਢਣਾ ਨੂੰ ਇੱਕ ਸ਼ੋਮਣੇ ਕਮੇਟੀ ਚੁੜਾ ਹੋਣੀ ਚਾਹੀਦੀ ਹੈ ਜੀ ਉਹ ਵੀ ਠੀਕ ਹੈ ਸਵਾਲ ਮੇਰਾ ਇਹ ਹੈ ਕਿ ਕਿਸ ਤਰੀਕਾ ਨਾਲ ਇਸ ਦਾ ਸੰਭਵ ਕਰਿਆ ਜਾਵੇ ਬੱਤੂ ਸ਼ੇਖਿਆ ਸੋਰੀ ਜੀ ਜੀ ਅਪਰੀਸ਼ੀਏਟ ਕਰਦੇ ਆ ਉਹਨਾਂ ਨੂੰ ਕੰਟੈਕਟ ਕਰਦੇ ਕਿ ਸ਼ਵਰਜੀਤ ਸਿੰਘ ਮਾਨ ਨੂੰ ਰਵਾ ਧਿਆਨ ਆਇਆ ਕਿ ਪੱਜ ਬਾਰੇ ਕੋਈ ਪਾਵਰ ਹੈ ਜੀ ਕਿਸੇ ਨੂੰ ਪੰਛਤ ਦਿਖਾਈਆ ਕਰਾ ਦੇ ਨਹੀਂ ਮੈਨੂੰ ਦੇਖੋ ਕੀ ਮਰਿਆਦਾ ਪਟੰਕਤ ਸ੍ਰੀ ਹਰਮੰਦਰ ਪਟਨਾ ਸਾਹਿਬ ਦੀ ਆਪਣੀ ਮਰਿਆਦਾ ਉਹਨਾਂ ਦੀਆਂ ਆਪਣੀਆਂ ਪਰੰਪਰਾਵਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜਿਹੜੇ ਨੇ ਉਹਨਾਂ ਦੇ ਆਪਦੇ ਸਾਹਿਬ ਨੇ ਮਤਲਬ ਜੋ ਛੇੜਖਾਨੀ ਆਫਸਚਰ ਜਨ ਸਿੰਘ ਸਹਿਬਾਨਾ ਦੀ ਤਾਕਤਾਂ ਦੀ ਪਿਛਲੇ ਕੁਝ ਕਾਰਨਾ ਕਰਕੇ ਹੋਈ ਆ ਉਹਦਾ ਨਤੀਜਾ ਇਹ ਜੋ ਕੁਝ ਵਾਪਰਿਆ ਪਰੰਪਰਾਗਤਾਂ ਕੋਈ ਕੀਆ ਤਾਕਤਾਂ ਦੇ ਘਦੇ ਬਰਾ ਦੀ ਗੱਲ ਕੀਤੀ ਛੇੜ ਛਾੜ ਗਏ ਪਰੰਪਰਾਗਤਾਂ ਹੋਈ ਕਿਹਨੇ ਕੀਤੀ ਕਿਹੜੇ ਤੜੇ ਜਿਮਾ ਸਰਪਾ ਜੋ ਸਿੰਘ ਬਸਾਇ ਆਫਸਚਰ ਜੋ ਬਿਰੂਦਾ ਸਿਸਟਰ ਦੇ ਵਿੱਚ ਮੈਂ ਸਮਝਦਾ ਆਫਸਚਰ ਭੇੜ ਕਰਾਏ ਨੇ ਉਹੀ ਇੱਕ ਕਾਰਨ ਬਣੇ ਨੇ ਜਦੋਂ ਅਸੀਂ ਰਾਸਰੀ ਲਾਹੇ ਲੈਣ ਲਈ ਮਨ ਆਪਣੀਆਂ ਇਹਨਾਂ ਸਸਤਾਵਾਂ ਨੂੰ ਰਾਸਰੀ ਹਿੱਤਾਂ ਲਈ ਵਰਤਾਂਗੇ ਤਾਂ ਕੁਦਰਤੀ ਤੌਰ ਤੇ ਕਲੇਸ਼ ਪੈਗਾ ਕੁਦਰਤੀ ਤੌਰ ਤੇ ਟਕਰਾਅ ਪੈਗਾ ਪਿਛਲੇ ਸਮੇਂ ਵਿੱਚ ਜੋ ਹਾਲਾਤ ਬਣੇ ਨੇ ਉਹਨਾਂ ਹਾਲਾਤਾਂ ਦਾ ਨਤੀਜਾ ਜੋ ਅੱਜ ਵਾਪਰ ਰਿਹਾ ਪੰਜਾਬ ਦੀ ਗਾਂਢ ਹਾੜਾ ਦੀ ਸਥਿਤੀ ਬਾਰੇ ਕੀ ਕਹੋਗੇ ਕਿਉਂਕਿ ਕੱਲ ਵੀ ਇੱਕ ਪਤਕਾਰਾਂ ਦੇ ਬਿਆਨ ਦੇ ਉੱਤੇ ਗੁਰੇ ਜੀ ਨੇ ਉਹ ਨਿੱਤ ਹੀ ਅਨੇਕਾਂ ਬਿਆਨ ਦੇ ਰਿਹਾ ਪਾਕ ਪੰਜਾਬ ਦਾ ਹਾਲਾਤ ਹੈ ਅੱਜ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਨੂੰ ਪੰਜਾਬ ਨਹੀਂ ਰਹਿਣ ਦਿੱਤਾ ਜਾ ਰਿਹਾ। ਬੜੀ ਇੱਕ ਦੁੱਗ੍ਹੀ ਸਾਜ਼ਿਸ਼ ਦੇ ਤਹਿਤ ਪੰਜਾਬ ਦੀ ਡੈਮੋਗ੍ਰਾਫੀ ਨੂੰ ਬਦਲਿਆ ਜਾ ਰਿਹਾ। ਪੰਜਾਬ ਦੇ ਸਰਕਾਰ ਵੱਲੋਂ ਜਿਹੜੀ ਨਵੀਂ ਲੈਂਡ ਪੂਲਿੰਗ ਪਾਲਿਸੀ ਆਈ ਆ ਇਹ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਪੰਜਾਬ ਉਜੜ ਜਾਏਗਾ। ਪੰਜਾਬ ਦੀ ਡੈਮੋਗ੍ਰਾਫੀ ਖਤਮ ਹੋ ਜਾਏਗੀ। ਪੰਜਾਬ ਪੰਜਾਬ ਹੀ ਨਹੀਂ ਰਹੇਗਾ। ਪੰਜਾਬ ਕੰਕਰੀਟ ਦਾ ਜੰਗਲ ਬਣ ਕੇ ਰਹਿ ਜਾਏਗਾ। ਪੰਜਾਬ ਪੱਥਰਾਂ ਦਾ ਪੱਥਰਾਂ ਦੀ ਭੂਮੀ ਬਣ ਜੇਗੀ ਹਰਿਆਲੀ ਤੇ ਖੁਸ਼ਹਾਲੀ ਦੇ ਨਾਂ ਨਾਲ ਜਾਣੀ ਜਾਂਦੀ ਧਰਤੀ ਮੈਂ ਸਮਝਦਾ ਇੱਕ ਪੱਥਰਾਂ ਦੀ ਧਰਤੀ ਬਣ ਕੇ ਰਹਿ ਜੇਗੀ ਪੰਜਾਬ ਦਾ ਵਾਤਾਵਰਣ ਖਰਾਬ ਹੋਣ ਦਿਚਾਰਿਆ ਪੰਜਾਬ ਦੀ ਜਵਾਨੀ ਜਿਹੜੀ ਆ ਉਹ ਨਸ਼ਿਆਂ ਵੱਲ ਧੱਕੀ ਜਾ ਰਹੀ ਆ ਜਾਂ ਪੰਜਾਬ ਛੱਡ ਕੇ ਜਾਣ ਲਈ ਮਜਬੂਰ ਹੋ ਰਹੀ ਆ ਪੰਜਾਬ ਦੇ ਵਿੱਚ ਜਾਂ ਸੜਕਾਂ ਜਾਂ ਉੱਚੀਆਂ-ਉੱਚੀਆਂ ਮਾਰਤਾ ਜਾਂ ਫਿਰ ਇਹ ਸੰਗਮਰਮਰ ਲੱਗਿਆ ਦਿਖਾਈ ਦੇਗਾ ਜਿਹੜੀ ਹਰਿਆਲੀ ਆ ਉਹ ਨਜ਼ਰ ਨਹੀਂ ਆਏਗੀ ਇੱਕ ਸਾਜ ਦੇ ਤਹਿਤ ਜਿਹੜੀ ਨਵੀਂ ਪੁਰ ਲੈਂਡ ਪੋਲਿਸੀ ਆ ਇਹ ਪੰਜਾਬ ਦਾ ਅਜਾੜਾ ਕਰੇਗੀ ਮੈਂ ਮੀਡੀਆ ਰਹੀ ਕਹਿਣਾ ਚਾਹੁੰਦਾ ਕਿ ਸਮੁੱੱਚਿਆ ਰਾਸੀ 393 ਸਮੁੱੱਚੇ ਪੰਜਾਬ ਹਤੈਸੀ ਲੋਕਾਂ ਨੂੰ ਮਹਾਰਾਜ ਜੀ ਕਿ ਸਾਂਝਾ ਰਾਸੀ ਮੰਤ ਦੇ ਉਚਾਰਨ ਦੀ ਲੋੜ ਆ ਅੱਜ ਸਾਂਝਾ ਰਾਸੀ ਮੰਤ ਦੇ ਉਚਾਰ ਕੇ ਪੰਜਾਬ ਦੀ ਇਸ ਬਰਬਾਦੀ ਤੇ ਤਬਾਹੀ ਨੂੰ ਰੋਕਣ ਦਾ ਉਪਰਾਲਾ ਕਰਨ ਦੀ ਲੋੜ ਆ ਅੱਜ ਅਡਰ ਦਫੀ ਵਜਾਣ ਦੀ ਥਾਂ ਅੱਡ ਅੱਡ ਵਿਆਨਬਾਜੀ دیر ਦੀ ਥਾਂ ਅੱਜ ਪੰਜਾਬੀਆਂ ਨੂੰ ਰਾਜਸੀ ਮੱਤ ਭੇਰ ਭਲਾ ਕੇ ਆਪਸੀ ਤਿਕੜੇ ਛਾੜੀ ਬੰਦ ਕਰਕੇ ਨਰੋਲ ਪੰਜਾਬੀਆਂ ਦਾ ਏਕਾ ਬਣਾ ਕੇ ਪੰਜਾਬ ਸਰਕਾਰ ਦੀ ਜਿਹੜੀ ਨਵੀਂ ਲੈਂਡ ਪੁਲਪ ਪਾਲਸੀ ਆ ਇਹਦਾ ਵਿਰੋਧ ਕਰਨਾ ਚਾਹੀਦਾ ਪੰਜਾਬ ਵਿਆ ਬਾਨ ਬਣ ਜਾਏਗਾ ਔਰ ਇਹਦਾ ਡਟ ਕੇ ਵਿਰੋਧ ਕਰਨਾ ਚਾਹੀਦਾ ਮੈਂ ਸਮਝਦਾ ਕਿ ਆਉਂਦੇ ਦਿਨਾਂ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸਾਨ ਜਥੇਬੰਦੀਆਂ ਨਾਲ ਸੰਪਰਕ ਕਰਕੇ ਦੁੱਧੀਆਂ ਰਾਜਸੀ ਪਾਰਟੀਆਂ ਦੇ ਆਗੂਆਂ ਨਾਲ ਸੰਪਰਕ ਕਰਕੇ ਕੋਈ ਨਾ ਕੋਈ ਸਾਂਝਾ ਰਾਜਸੀ ਮੰਤ ਦੇ ਅਨੁਸਾਰ ਕੇ ਪੰਜਾਬ ਸਰਕਾਰ ਦੀ ਇਸ ਪਾਲਸੀ ਦੀ ਨਿੰਦਾ ਕਰੀਏ ਇਹ ਪਾਲਸੀ ਬਾਸ ਲੈਣ ਲਈ ਮੌਜੂਦਾ ਸਰਕਾਰ ਨੂੰ ਮਜਬੂਰ ਕਰੀਏ ਤੁਸੀਂ ਪੁਲਿਸ ਸੁਰੱਖਿਤੀ ਦੀ ਗੱਲ ਕੀਤੀ ਅਕਾਲੀ ਦਰ ਵੀ ਦੋ ਸੰਗਰ ਦਾ ਜਿਹੜਾ ਫੈਸਲਾ ਆਇਆ ਲੱਗਦਾ ਜੀ ਕੌਮੀ ਕੌਜਾ ਦਾ ਇੱਕ ਦਾਤਾ ਬਚਾਏ ਉਹ ਵੀ ਬੀਰ ਬਾਰਾ ਦੀ ਦਵਾਈ ਦੇ ਵਿੱਚ ਉਹਦਾ ਕੰਮ ਕਰ ਰਿਹਾ ਜੇ ਅਗਰ ਕੱਠੇ ਨਹੀਂ ਹੁੰਦੀ ਤਾਂ ਪੁਲਿਸ ਸੁਰੱਖਿਤੀ ਹੋ ਸਕਦੀ ਇਹ ਸੰਭਵ ਨਾ ਹੈ ਕੋਈ ਦੇਖੋ ਸਾਸ ਹੁਵੇਸੇ ਬਾਹਰ ਲੱਤੇ ਉਹਨਾਂ ਦੇ ਸਾਥੀਆਂ ਨੇ ਜਿਹੜਾ ਪੁਨਰ ਸਰਜੀਤੀ ਦਾ ਰਾਹ ਤਿਆਰ ਕੀਤਾ ਸੀ ਸਿੰਘ ਸਹਿਬਾਨ ਨੇ ਉਹਨੂੰ ਤਾਰ ਪੇਟੋ ਕਰਕੇ ਮੈਂ ਸਮਝਦਾ ਬਹੁਤ ਵੱਡਾ ਨੁਕਸਾਨ ਕੌਮ ਦਾ ਕੀਤਾ ਅਕਾਲੀ ਵਰਕਰਾਂ ਦਾ ਕੀਤਾ ਅੱਜ ਜੇ ਅਕਾਲੀ ਵਰਕਰਾਂ ਚ ਨਿਰਾਸ਼ਾ ਅੱਜ ਜੇ ਅਕਾਲੀ ਵਰਕਰ ਜਿਹੜੇ ਨੇ ਇੱਕ ਕਿਸਮ ਤੇ ਆਪਣੇ ਆਪ ਨੂੰ ਲੁੱਟੇ ਹੋਏ ਆਪਣੇ ਆਪ ਨੂੰ ਲਾਭਾਰਸ ਹੋਏ ਮਹਿਸੂਸ ਕਰ ਰਹੇ ਨੇ ਉਹਦੇ ਵਿੱਚ ਸਭ ਤੋਂ ਵੱਡਾ ਕਾਰਨਾ ਇਹ ਸਾਸੂਰੀ ਸੀ ਬਾਦਲ ਤੇ ਉਹਨਾਂ ਦੇ ਧੜੇ ਨੇ ਜਿਹੜੀ ਤਾਰ ਪਿਡੋ ਕਰਕੇ ਪੰਥਕ ਏਕਤਾ ਦਾ ਰਾਹ ਬਣਾਇਆ ਸੀ ਸਿੰਘ ਸਹਿਬਾਨ ਨੇ ਉਹਨੂੰ ਸਿਰੇ ਨਹੀਂ ਚੜ੍ਹ ਦਿੱਤਾ ਅੱਜ ਵੀ ਅਸੀਂ ਉਹਨਾਂ ਨੂੰ ਫੀਲ ਕਰਦੇ ਆ ਕਿ ਜਿਸ ਤਰ੍ਹਾਂ ਦੇ ਹਾਲਾਤ ਪੰਥਕ ਇਤਿਹਾਸ ਚ ਬਣੇ ਨੇ ਜਿਸ ਤਰ੍ਹਾਂ ਦੇ ਹਾਲਾਤ ਪੰਥਕ ਸੰਸਥਾਵਾਂ ਦੇ ਬਣੇ ਨੇ ਮਤਲਬ ਉਹਨਾਂ ਦੋ ਤੋਂ ਬਚਾਉਣ ਲਈ ਪੰਥ ਤੇ ਪੰਜਾਬ ਨੂੰ ਮਤਲਬ ਉਹ ਜਿਹੜਾ 2 ਦਸੰਬਰ 2024 ਦਾ ਫਰਮਾਨ ਆ ਉਥੇ ਆਪਰ ਕਰਦੀ ਲੋੜ ਆ ਪੰਜ ਮੈਂਬਰੀ ਕਮੇਟੀ ਬਣਵਾਇਆ ਗਿਆ ਸੀ ਕਿ ਜਿਹੜੀ ਭਰਤੀ ਆ ਉਹ ਆਕਾਲ ਤਖਤ ਸਾਹਿਬ ਦੇ ਹੁਕਮਾਂ ਅਕੋਰਡਿੰਗਲੀ ਜਿਹੜੀ ਅਸੀਂ ਕਰ ਰਿਹਾ ਵਾਰਿਸ ਪੰਜਾਬ ਦੇ ਜਥੇਬੰਦੀ ਨੂੰ ਪੰਜ ਮੈਂਬਰੀ ਕਮੇਟੀ ਬਣਸ ਤੇ ਪਾਰਟੂ ਲੈ ਕੇ ਜਿੰਮੜੀ ਲਈ ਕੋਰੋਨਾ ਤੋਂ ਨਵੀਂ ਜਿਹੜੀ ਭਰਤੀ ਆ ਉਹ ਜਿਹੜੀ ਆਕਾਲ ਤਖਤ ਸਾਹਿਬ ਦੇ ਹੁਕਮਾਂ ਅਨਸਾਰ ਨਹੀਂ ਕੀਤੀ ਗਈ। ਭਗਣੀ ਆਕਾਲੀ ਦਲ ਬਾਦਲ ਦੇ ਆਗੂ ਜਿਹੜੇ ਸਿੱਧਾ ਸਿੱਧਾ ਸਵਾਲ ਚੁੱਕ ਰਹੇ ਨੇ ਕਿ ਉਥੇ ਤੁਹਾਡਾ ਕਹਿ ਬਾਰੇ ਤੋਂ ਸਾਡੀ ਗੱਲਾਂ ਨਹੀਂ ਐ ਅਸੀਂ ਆਪਣੇ ਵਿਧੀਆਂ ਨਾਲ ਪਾਣੀ ਜਿਹੜੀ ਭਰਤੀ ਕੀਤੀ ਐ ਉਥੇ ਤੁਹਾਡਾ ਸਟੈਂਡ ਅਲੱਗ ਇਹ ਵਾਰਸ ਪੰਜਾਬ ਦੇ ਨਿਰੇ ਨਾਮਾ ਨੂੰ ਪੰਜ ਮਈ ਕਮੇਟੀ ਦੇ ਮੈਂਬਰ ਜਿਹੜੇ ਮਿਲੇ ਸੀ ਸਾਡੀ ਜਾਣਕਾਰੀ ਅਨੁਸਾਰ ਜਾਂ ਸਾਨੂੰ ਜੋ ਦੱਸਿਆ ਉਹਦੇ ਲਈ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਨਰਲ ਚੋਣ ਸੰਬੰਧੀ ਪੰਥਕ ਧਿਰਾਂ ਨੂੰ ਇਕੱਠਾ ਕਰਨ ਦਾ ਉਹਨਾਂ ਨੇ ਯਤਨ ਕੀਤਾ ਉਪਰਾਲਾ ਕੀਤਾ ਔਰ ਉਹ ਮੇਰਾ ਖਿਆਲ ਹਰ ਪੰਥਦਰ ਦੀ ਪੰਥਦਰ ਤੈਸੀ ਇਹੀ ਜਾਹੇਗਾ ਕਿ ਜਿਹੜੀ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਨਰਲ ਚੋਣਾਂ ਉਦੇ ਸਾਰੇ ਪੰਤਰ ਇਕੱਠੀਆਂ ਹੋਣ ਕਿਉਂਕਿ ਮੌਜੂਦਾ ਪ੍ਰਬੰਧ ਤੋਂ ਲੋਕ ਆਖੀ ਚੁੱਕੇ ਨੇ ਮੌਜੂਦਾ ਪ੍ਰਬੰਧ ਨੇ ਨਿਰਾਸ਼ਾ ਦਿੱਤੀ ਹੈ ਖਾਲਸਾ ਪੰਥ ਅੰਦਰ ਸੋ ਇਹਦੇ ਚ ਸੁਧਾਰ ਕਰਨ ਦੀ ਲੋੜ ਆ ਇਹਦੇ ਚ ਰਾਜਸੀ ਦਖਲਅੰਦਾਜ਼ੀ ਬੰਦ ਕਰਕੇ ਨਿਰੋਲ ਧਾਰਮਿਕ ਤੌਰ ਤੇ ਇਹ ਸੰਸਥਾਵਾਂ ਨੂੰ ਪੰਥ ਦੀਆਂ ਸੰਸਥਾਵਾਂ ਬਣਾਉਣ ਦੀ ਲੋੜ ਆ ਇਹ ਜਿਹੜੀਆਂ ਸ਼ਰੋਣੀ ਗੁਰਦਾਰਾ ਅਪਰੋਧ ਕਮੇਟੀ ਜੇ ਇੱਕ ਧੜੇ ਦੀ ਇੱਕ ਪਰਿਵਾਰ ਦੀ ਇੱਕ ਵਿਅਕਤੀ ਦੀ ਸੰਸਥਾ ਬਣੇਗੀ ਤਾ ਇਹੀ ਅਸਰ ਹੋਏਗਾ ਜੋ ਅੱਜ ਹੋ ਰਿਹਾ ਖੌਮ ਦਾ ਜੇ ਇਹ ਸੰਸਤਾ ਪੰਥਰੀ ਜਮਾਤ ਬਣੇਗੀ ਤਾਂ ਸਾਰੀਆਂ ਚੁਣੌਤੀਆਂ ਦਾ ਟਕਰਾ ਕਰਦੇ ਹਾਰ ਦੀ ਹੋਣੀ ਹੈ ਸਭ ਤਾਂ ਜੀ ਹੁਣ ਤੁਹਾਡੀ ਹੁਣ ਤੇਰੀ ਮੌਜੂਦਾ ਸਿਸਟਮ ਆ ਇਹ ਤਾਂ ਨਾਤਾ ਇਹਦੇ ਪਿੱਛੇ ਖਾਤਸਾ ਪੰਨ ਤਾਂ ਵੜ ਦਿੱਕਾ ਤੇ ਨਾ ਮਤਲਬ ਲੋਕਾਂ ਦਾ ਵਿਸ਼ਵਾਸ ਰਿਹਾ ਜੇ ਵਿਸ਼ਵਾਸ ਹੁੰਦਾ ਤਾਂ ਹਾਰ ਨਾ ਹੁੰਦਾ ਜੇ ਜਥੇਦਾਰ ਸਹਿਬਾਨ ਆਪਸ ਵਿੱਚ ਜੁਲੂ ਜੁਦੀ ਹੋ ਰਹੇ ਨੇ ਜਥੇਦਾਰ ਸਹਿਬਾਨ ਆਪਸ ਵਿੱਚ ਵੇਰੋਂ ਬਣੀ ਹੋ ਰਹੀ ਨੇ ਜੇ ਸਿੱਧੇ ਤੌਰ ਤੇ ਰਾਸੀ ਦਖਲਅੰਦਾਜ਼ੀ ਕਰਕੇ ਅ ਤਖਤਾਂ ਦੇ ਜੇਜ਼ੇਦਾਰ ਸਹਿਬਾਨਾਂ ਨੂੰ ਦਿਹਾੜੀਦਾਰ ਮਜ਼ਦੂਰਾਂ ਵਾਂ ਲਾਇਆ ਜਾਂਦਾ ਲਾਭੇ ਕੀਤਾ ਜਾਂਦਾ ਤਾਂ ਫਿਰ ਇਹ ਤੋਂ ਵੱਡੀ ਤਰਾਸਦੀ ਕੀ ਹੋ ਸਕਦੀ ਹੈ ਤੁਹਾਡੇ ਤੁਹਾਡੇ ਦਾ ਪ੍ਰਧਾਨ ਕੋਲ ਤੱਕ ਸਪੱਸ਼ਟ ਬਣ ਗਿਆ ਮੈਂ ਕਿਹਾ ਅਸੀਂ ਅਗਸਤ ਤੇ ਦੂਜੇ ਹਫਤੇ ਤੱਕ ਤਕਰੀਬਨ ਤਕਰੀਬ ਇਹ ਜਿਹੜੀ ਮੋਰ ਸਰਜੀਤੀ ਆਈ gala ਆ ਪਾਰਟੀ ਦੀ ਵੰਦਰ ਕੇ ਸ਼ਾਂਤੀ ਗੱਲ ਆ ਪੰਥ ਪਰਵਾਰ ਤੇ ਲੀਡਰਸ਼ਿਪ ਸਾਹਮਣੇ ਲਿਆਉਣ ਦੀ ਗੱਲ ਆ ਇਹ ਮੈਂ ਵਕਮਲ ਹੋ ਜਾਈਂਗਾ